ਦਰਿਆ ਦੇ ਕੰਢੇ ਤੇ ਵਸਿਆ ਸ਼ਹਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਸਾਇਆ ਸੀ। ਸ਼ਹਿਰ ਦਾ ਨਾਂ ਹੈਗਾ ਹਰਗੋਬਿੰਦਪੁਰ।
ਜਿੱਥੇ ਬੇਰੀਆਂ ਨੂੰ ਵੱਟਿਆ ਜੀ ਬੇਰਾਂ ਕਰਕੇ, ਘਾਟਾ ਖਾਧਾ ਏ ਪਿੰਡਾਂ ਨੇ ਥੋੜ੍ਹਾ ਸ਼ਹਿਰਾਂ ਕਰਕੇ। ਸਿਰ ਰੋਟੀਆਂ ਦਾ ਛਾਬਾ ਲੰਮੀਆਂ ਤੇ ਲੰਜੀਆਂ, ਜਾਣ ਜੱਟੀਆਂ ਖੇਤਾਂ ਨੂੰ ਲੱਗਦੀਆਂ ਚੰਗੀਆਂ। ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਇੱਥੇ ਕਿੰਨੇ ਹੀ ਤਾਂ ਰੱਬ ਦੇ ਮੁਰੀਦ ਹੋਏ ਆ, ਧੰਨਾ ਧਰੂ ਪ੍ਰਹਿਲਾਦ ਤੇ ਫਰੀਦ ਹੋਏ ਆ। ਜਿਹਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ, ਇੱਥੋਂ ਬੰਦਗੀ ਦੇ ਆਸਰੇ ਕਬੀਰ ਤਰ ਗਿਆ। ਇੱਕ ਨਾਨਕੀ ਦਾ ਵੀਰ ਨਹੀਂ ਓ ਜਾਣਾ ਭੁੱਲਿਆ, ਦੂਜਾ ਬਾਲਾ ਮਰਦਾਨਾ ਤੇ ਰਬਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ।